ਆ ਖੜਾ ਬਾਈ, ਤੁਸੀਂ ਦੇਖ ਲਓ ਭਰਾਵੋ, ਜਿਹਨੇ ਸੇਵਾ ਕਰਨੀ ਹੁੰਦੀ ਹੈਗੀ, ਆਹ ਖੜੇ ਨੇ ਵੀਰ, ਦੇਖ ਲਓ। ਜਿਪਸੀ ਦੇ ਵਿੱਚ ਬਾਈ ਹੋਰਾਂ ਕੋਲੇ ਸਾਰਾ ਸਿਸਟਮ ਆ ਜਿਹੜਾ ਬਾਈ ਫਿੱਟ ਕੀਤਾ ਪਿਆ, ਤੇ ਜਿਹਦੇ ਨਾਲ ਪੈਂਚਰ ਵਗੈਰਾ ਲਾਉਣੇ, ਟਾਇਰਾਂ 'ਚ ਹਵਾ ਵਗੈਰਾ ਭਰਨੀ। ਤੇ ਆਹ ਖੋਲ ਖੋਲ ਰੱਖੇ ਪਏ ਨੇ ਬਾਈ ਟਾਇਰ, ਜਿਹੜੀਆਂ ਗੱਡੀਆਂ ਦੇ ਟਾਇਰਾਂ 'ਚ ਪ੍ਰੋਬਲਮ ਆਈ ਤੀ। ਆਹ ਇੱਕ ਪਿਕਅਪ ਗੱਡੀ ਖੜੀ ਹੈਗੀ ਜਮਾਂ ਸਭ ਤੋਂ ਮੂਹਰੇ। ਇਹ ਗੱਡੀ ਦੇ ਬਾਈ ਆਪਾਂ ਕਹੀਏ ਵੀ ਚਾਰੇ ਟਾਇਰਾਂ ਦੇ ਵਿੱਚ ਸੂਏ ਸਾਏ ਮਾਰ ਗਏ ਸੀਗੇ। ਤਾਂ ਆਪਣੇ ਇੱਕ ਪਾਤੜਾਂ ਤੋਂ ਵੀਰ ਨੇ ਬਾਈ, ਸਾਡਾ ਹਿੰਦੂ ਭਾਈਚਾਰਾ, ਜਿਵੇਂ ਆਪਾਂ ਕਹਿੰਦੇ ਆ ਵੀ ਬਾਈ ਜਿਹੜਾ ਇਹ ਭਾਰਤ ਦੀ ਧਰਤੀ ਆ ਨਾ, ਇਹਦੇ ਵਿੱਚ ਸਾਰੇ ਧਰਮਾਂ ਦੇ ਲੋਕ ਰਹਿੰਦੇ ਆ ਤੇ ਸਾਰੇ ਧਰਮਾਂ ਦੇ ਲੋਕਾਂ ਦੇ ਵਿੱਚ ਬਾਈ ਆਪਸ ਦੇ ਵਿੱਚ ਪਿਆਰ ਆ। ਤੇ ਇਹ ਜਿਹੜੀ ਸੇਵਾ ਨਾ ਬਾਈ, ਮੈਂ ਤੁਹਾਨੂੰ ਵੀਰਾਂ ਨਾਲ ਮਿਲਾਉਣਾਗਾ। ਬਾਈ ਅੰਕਿਤ ਹੈਗਾ ਪਾਤੜਾਂ ਤੋਂ ਤੇ ਹੋਰ ਜਿਹੜਾ ਇਹਨਾਂ ਦਾ ਗਰੁੱਪ ਹੈਗਾ। ਤੇ ਅੰਕਿਤ ਬਾਈ ਆਜੋ ਦਿਖਾਓ ਬਾਈ, ਤੁਹਾਡਾ ਪਹਿਲਾਂ ਬਹੁਤ ਬਹੁਤ ਧੰਨਵਾਦ। ਤੇ ਬਾਈ ਆਪਣੇ ਗਰੁੱਪ ਦੇ ਵਿੱਚ ਕਿਹੜੇ ਕਿਹੜੇ ਵੀਰ ਨੇ ਬਾਈ ਜਿਨ੍ਹਾਂ ਵੱਲੋਂ ਇਹ ਸੇਵਾ ਕਰਵਾਈ ਜਾ ਰਹੀ ਆ ਬਾਈ?
ਵੀਰ ਜੀ ਗੱਲ ਇਹ ਆ, ਜਦੋਂ ਅਸੀਂ ਪਹਿਲਾਂ ਆਏ ਸੀ ਇੱਕੀ ਤਰੀਕ ਨੂੰ, ਉਦੋਂ ਅਸੀਂ ਛੇ ਸੱਤ ਭਰਾ ਆਏ ਸੀਗੇ ਤੇ ਉਹਨਾਂ ਨੇ ਇਹ ਗੱਲਬਾਤ ਕੀਤੀ ਸੀ ਵੀ ਇਹ ਆਪਾਂ ਜਿਹੜਾ ਕੋਈ ਟਾਇਰ ਹੈ, ਕੋਈ ਮਕੈਨਿਕ ਦਾ ਕੰਮ ਹੈ, ਵੀ ਉਹ ਆਪਾਂ ਸਾਰੇ ਕਰਾਵਾਂਗੇ।
ਹਾਂਜੀ, ਹਾਂਜੀ, ਠੀਕ ਹੈ ਜੀ,
ਉਹ ਤੋਂ ਬਾਅਦ ਜਿਹੜਾ ਸਾਡਾ ਗਰੁੱਪ ਹੈ, ਦੋ ਤਿੰਨ ਭਰਾ ਹੋਰ ਸਾਡੇ ਨਾਲ ਜੁੜੇ ਨੇ। ਇਹ ਭਰਾ ਪਹਿਲੇ ਦਿਨ ਤੋਂ ਆ ਰਿਹਾ ਹੈ।
ਠੀਕ ਹੈ ਜੀ। ਬਾਈ ਜੀ ਦਾ ਕੀ ਨਾਮ ਹੈ ਜੀ?
ਇਹ ਭਰਾ ਸਿਕੰਦਰ ਦਗਾਲ, ਇਹ ਭਰਾ ਪਹਿਲੇ ਦਿਨ ਤੋਂ ਆ ਰਿਹਾ ਜੀ।
ਠੀਕ ਹੈ ਜੀ।
ਇਹਦਾ ਨਾਮ ਹੈ ਨਿਖਿਲ ਮਿੱਤਲ।
ਇਹਨਾਂ ਦਾ ਕੀ ਨਾਮ ਹੈ ਜੀ? ਨਿਖਿਲ ਮਿੱਤਲ, ਠੀਕ ਹੈ ਜੀ।
ਹਾਂਜੀ
ਤੇ ਹੋਰ ਜਿਹੜੇ ਦੂਜੇ ਬਾਈ ਨੇ ਬਾਈ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਤੇ ਆ ਜਾਓ ਬਾਈ ਦਿਖਾ ਦਈਏ ਹਨਾ। ਤੇ ਬਾਈ ਹੁਰੀ ਬਾਈ ਆਪਦੇ ਨਾਲ ਸਿਸਟਮ ਲੈ ਕੇ ਆਏ ਨੇ, ਤੁਸੀਂ ਦੇਖ ਲਓ। ਤੇ ਇਹ ਬਾਈ ਤੁਸੀਂ ਆਪਦੇ ਵੱਲੋਂ ਕਰਕੇ ਲੈ ਕੇ ਆਏ ਹੋਗੇ?
ਹਾਂਜੀ, ਆਪਦੇ ਕੋਲੋਂ ਲੈ ਕੇ ਆਏ ਆ ਜੀ।
ਠੀਕ ਆ ਬਾਈ, ਬਿਲਕੁਲ ਬਾਈ ਦੇਖੋ ਆ।
ਆ ਸਾਰੇ ਚੇਂਜ ਕਰਾਂਗੇ ਬਾਈ ਜੀ ਟਾਇਰ, ਉਹਨਾਂ ਨੇ ਸੂਏ ਮਾਰ ਕੇ ਪਾੜਤੇ ਇਹ ਟਾਇਰ।
ਠੀਕ ਆ ਬਾਈ, ਇੱਕ ਮਿੰਟ ਮੈਂ ਤੁਹਾਡੇ ਲਾਉਣਾ। ਤੇ ਅੱਛਾ ਬਾਈ, ਇਹ ਟਾਇਰਾਂ ਨੂੰ ਕੀ ਦਿੱਕਤ ਆ ਗਈ ਸੀਗੀ ਬਾਈ ਸਿਕੰਦਰ?
ਵੀਰ ਜੀ ਇਹਨਾਂ ਦੇ ਵਿੱਚ ਸੂਏ ਮਾਰ ਦਿੱਤੇ ਗਏ ਨੇ, ਇਹ ਚਾਰ ਚਾਰ ਸੂਏ ਮਾਰ ਕੇ ਟਾਇਰ ਖਰਾਬ ਕਰ ਦਿੱਤੇ ਨੇ।
ਠੀਕ ਆ ਬਾਈ,
ਜੋ ਟਾਇਰ ਪਊ ਟਾਇਰ ਪਾਵਾਂਗੇ, ਜੋ ਰਿਪੇਅਰ ਹੋਊਗਾ ਉਹਨੂੰ ਰਿਪੇਅਰ ਕਰਾਂਗੇ ਬਾਈ ਜੀ।
ਠੀਕ ਆ ਬਾਈ, ਬਿਲਕੁਲ ਬਾਈ ਤੁਹਾਡਾ ਬਹੁਤ ਸੋਹਣਾ ਉਪਰਾਲਾ।
ਟੋਟਲ ਲੋਸ ਕਰ ਦਿੱਤੇ ਟਾਇਰ ਉਹਨਾਂ ਨੇ।
ਆਹ ਮਸ਼ੀਨ ਕਾਹਦੇ ਵਾਲੀ ਆ ਬਾਈ ਟਾਇਰ ਖੋਲ?
ਹਾਂਜੀ, ਇਹ ਵੀਰੇ ਇਹਨਾਂ ਟਾਇਰਾਂ ਵਾਸਤੇ ਹੀ ਆ, ਇਹਨਾਂ ਨੂੰ ਖੋਲਣ ਭੇੜਨ ਵਾਸਤੇ।
ਠੀਕ ਆ ਵੀ ਜਿਹੜਾ ਆਪਾਂ ਕਹੀ ਉੱਤੇ ਚੜ ਜਾਂਦਾ, ਹਾਂ ਆਹ ਚੀਜ਼ ਆ ਗਈ ਹੈ ਨਾ।
ਹਾਂਜੀ ਹਾਂਜੀ, ਇਹਦੇ ਲਈ ਉਹ ਜਨਰੇਟਰ ਫ੍ਰੀ ਹੋਣ ਵਾਲਾ, ਇਹ ਉਦੋਂ ਇਹਦਾ ਕੰਮ ਕਰ ਦਾਂਗੇ।
ਹਾਂਜੀ ਬਿਲਕੁਲ ਭਰਾਵੋ ਬਾਈ, ਠੀਕ ਆ।
ਉਹਨਾਂ ਟਰੈਕਟਰਾਂ ਦੇ ਪਾਈ ਜਾਂਦੇ ਆ।
ਕਿੰਨੇ ਬਾਈ ਆਪਦੇ ਨਾਲ ਬੰਦੇ ਲੈ ਕੇ ਆਏ ਹੋਗੇ ਬਾਈ ਜਿਹੜੇ?
ਸਾਡੇ ਨਾਲ ਬਾਈ ਚਾਰ ਜਣੇ ਨੇ ਮੁੰਡੇ, ਚਾਰ ਜਣੇ ਨੇ ਜੋ ਵੀ ਬਈ ਆ ਸਾਰਾ ਸਮਾਨ ਦੀ ਇੱਕ ਕਾਰ ਸਾਡੀ ਗਈ ਆ ਹੁਣੀ।
ਠੀਕ ਹੈ, ਠੀਕ ਆ ਬਾਈ। ਤੇ ਦੇਖੋ ਬਾਈ ਵੀਰ ਹੋਰਾਂ ਦੀ ਕਿੱਡੀ ਵੱਡੀ ਸੇਵਾ।
ਚਲੋ ਬਾਈ
ਅੰਕਿਤ ਬਾਈ ਤੁਸੀਂ ਹੀ ਬੋਲੀ ਜਾਇਓ ਹਨਾ, ਤੁਹਾਡੇ ਵੀ ਆਪਾਂ ਇਹ ਲਾਤਾ ਮਾਈਕ।
ਬਿਲਕੁਲ ਜੀ।
ਤੇ ਬਹੁਤ ਧੰਨਵਾਦ ਬਾਈ ਤੁਹਾਡਾ।
ਆ ਲਓ ਜੀ,
ਜਿਵੇਂ ਆਪਾਂ ਕਹਿੰਦੇ ਆ ਬਾਈ ਆਪਣਾ ਭਾਰਤ ਨਾ ਸਮੂਹ ਅਲੱਗ-ਅਲੱਗ ਧਰਮਾਂ ਦੀ ਧਰਤੀ ਆ ਗਈ ਹਨਾ, ਇੱਥੇ ਸਾਰਿਆਂ ਦੇ ਵਿੱਚ ਪਿਆਰ ਆ ਬਾਈ।
ਆ ਸਾਰੀਆਂ ਨਵੀਆਂ ਟਿਊਬਾਂ
ਟੂਪਾਂ ਵਗੈਰਾ ਦੇਖ ਲਓ ਬਾਈ, ਵੀਰ ਹੋਰੀ ਜਮਾਂ ਨਵੀਆਂ ਲੈ ਕੇ ਆਏ ਨੇ ਬਾਈ, ਦੇਖ ਲਓ। ਆਹ ਸਾਰਾ ਬਾਈ ਚੰਗੀ ਐਮ ਆਰ ਐਫ ਦੀਆਂ ਬਾਈ ਚੰਗੀਆਂ ਕੰਪਨੀਆਂ ਦੀਆਂ ਟਿਊਬਾਂ ਨੇਗੀਆਂ।
ਐਮ ਆਰ ਐਫ ਦੀਆਂ ਪਾ ਰਹੇ ਆ ਜੋ ਵੀ।
ਇਹ ਉਹ ਬੰਦੇ ਨੇ ਭਰਾਵੋ ਜਿਹੜੇ ਫੇਸਬੁੱਕ ਤੇ ਪੋਸਟਰ ਨਹੀਂ ਲਿਖ ਕੇ ਪਾਇਆ ਇਹਨਾਂ ਨੇ, ਇਹਨਾਂ ਦੇ ਦਿਲ 'ਚ ਦਰਦ ਸੀਗਾ ਵੀ ਸਾਡੇ ਕਿਸਾਨ ਭਾਈਚਾਰਿਆਂ ਨੂੰ ਦਿੱਕਤ ਆਈ ਹੈਗੀ, ਵੀ ਸਾਡੇ ਕਿਸਾਨਾਂ ਦੇ ਅਸੀਂ ਨਾਲ ਖੜ ਜਾਈਏ। ਆਜੋ ਬਾਈ ਦਿਖਾਈਏ ਬਾਈ ਕੀ ਕੀ ਕੰਮ ਹੋ ਰਿਹਾ ਹੈਗਾ। ਇਹ ਮਗਰਲੇ ਟਾਇਰ ਆ ਗਏ ਬਾਈ ਹਨਾ।
ਇਹ ਮਗਰਲੇ ਨੇ ਬਾਈ ਜੀ, ਪਾਈ ਜਾਂਦੇ ਇਹਨਾਂ ਦਾ। ਇਹ ਪਾੜਤੀਆਂ ਦੇਖੋ, ਸੂਏ ਦਿਖਾ ਦਿਓ ਜੀ।
ਆ ਪਾਟੀ
ਇਹ ਤਾਂ ਜਮਾ ਡਾਂਗਾ ਮਾਰ ਮਾਰ ਕੇ ਪੱਟ ਹਨਾ ਬਾਈ।
ਆ ਜੜ ਤੋਂ ਹੀ ਤੋੜਤੀਆਂ, ਦੇਖੋ ਬਾਈ ਜੀ।
ਹਾਂ, ਆ ਆਹ ਦੇਖ ਲਓ ਬਾਈ, ਇਸ ਤਰ੍ਹਾਂ ਦਿੱਕਤ ਆਈ ਹੋਈ ਹੈ ਮੈਨੂੰ ਤਾਂ।
ਇਹ ਭਰਾ ਸਾਡੇ ਅਸੀਂ ਲੈ ਕੇ ਆਏ ਨਾਲ, ਜੋ ਚੇਂਜ ਕਰ ਰਹੇ ਨੇ ਟਾਇਰ ਸਾਡੇ।
ਠੀਕ ਹੈ ਬਾਈ,
ਹਾਂਜੀ ਹਾਂਜੀ, ਆ ਕਰ ਰਹੇ ਆ। ਤੇ ਹਾਂਜੀ, ਜੋ ਵੀ ਇਹਨਾਂ ਦਾ ਮਕੈਨੀਕਲ ਦਾ ਵੀਰੇ, ਮਕੈਨਿਕ ਲੈ ਕੇ ਆਵਾਂਗੇ ਕੱਲ ਨੂੰ, ਸਾਡੇ ਪੁੱਛੇ ਵੇ ਨੇ, ਕਿਉਂਕਿ ਅੱਜ ਟਾਇਰਾਂ ਵਾਲਾ ਨਿਮੇੜ ਕੇ ਕੱਲ ਨੂੰ ਮਕੈਨਿਕ ਵਾਲਾ ਕਰਾਂਗੇ ਜੀ, ਜੋ ਵੀ ਆ।
ਇਹ ਕਰਤਾ ਬਾਈ, ਓਕੇ ਹੋ ਗਿਆ ਇਹ। ਅੱਛਾ, ਉਧਰ ਪਰਲੇ ਪਾਸੇ। ਹਾਂਜੀ, ਠੀਕ ਹੈ। ਨਹੀਂ ਨਹੀਂ ਠੀਕ ਹੈ ਬਾਈ। ਜਿਵੇਂ ਅੱਜ ਤਾਂ ਬਾਈ ਟਿਊਬਾਂ ਵਾਲਾ ਕੰਮ ਹੋ ਗਿਆ ਹਨਾ, ਤੇ ਕੱਲ ਨੂੰ ਉਦੋਂ ਬਾਅਦ ਜਿਵੇਂ ਇਹਨਾਂ ਦੇ ਬਾਈ ਜਿਵੇਂ ਟੈਂਕੀਆਂ ਦੇ ਵਿੱਚ ਉਹ ਕਰਿਆ ਬਾਈ, ਆਹ ਚੀਜ਼ਾਂ ਤੋੜੀਆਂ ਵੀਆਂ ਨੇ।
ਹਾਂਜੀ, ਠੀਕ ਹੈ ਜੀ। ਵੀਰੇ ਆਹ ਦੇਖੋ, ਆਹ ਚੀਜ਼ਾਂ ਤੋਂ ਆਹ ਤੋੜਤੇ, ਆਹ ਮਾਰ ਗਏ। ਇਹ ਜੋ ਵੀ ਪੈਣਗੀਆਂ ਚੀਜ਼ਾਂ ਪਾ ਦਾਂਗੇ, ਜੋ ਰਿਪੇਅਰ ਹੋਣਗੇ ਰਿਪੇਅਰ ਕਰਾਵਾਂਗੇ ਬਾਈ ਜੀ।
ਹਾਂਜੀ ਹਾਂਜੀ, ਠੀਕ ਆ ਬਾਈ। ਨਹੀਂ ਨਹੀਂ ਬਾਈ, ਬਾਹਲਾ ਧੰਨਵਾਦ ਤੁਹਾਡਾ ਹਨਾ। ਭਰਾਵੋ, ਇਹ ਪੰਜਾਬ ਇਹੋ ਜਿਹੀ ਧਰਤੀ ਆ ਗਈ ਜਿੱਥੇ ਗੁਰੂਆਂ ਪੀਰਾਂ ਦੀ ਕਿਰਪਾ ਗਈ, ਰਿਸ਼ੀਆਂ ਮੁਨੀਆਂ ਦੀ ਧਰਤੀ ਆ ਇਹ ਬਾਈ। ਉਹਨਾਂ ਨੇ ਸਰਬ ਸਾਂਝੀਵਾਲਤਾ ਦਾ ਪ੍ਰਤੀਕ ਦਿੱਤਾ। ਤੇ ਇਹਦੀ ਬੈਟਰੀ ਵੀ ਜਾ ਕੇ ਲੈ ਗਏ ਸੀ ਬਾਈ ਹਨਾ?
ਹਾਂਜੀ, ਇਹਦੀ ਬੈਟਰੀ ਲੈ ਗਏ।
ਆਹ ਟਰੈਕਟਰ ਦੀ ਬਾਈ ਬੈਟਰੀ ਖੋਲ ਕੇ ਲੈ ਗਏ ਸੀਗੇ ਇੱਕ ਮੂਹਰਲੇ ਦੀ। ਬਾਈ ਹੁਰੀ ਕਹਿੰਦੇ ਬਾਈ ਇਹ ਵੀ ਅਸੀਂ ਆਪਦੇ ਵੱਲੋਂ ਹਿੰਮਤ ਕਰਾਂਗੇ ਬਾਈ, ਸਾਰਾ ਆਪਦਾ ਗਰੁੱਪ ਰਲ ਕੇ।
ਉਹ ਉਹ ਆਹ ਤਾਂ ਵੱਡੀ ਆ ਵੀਰੇ, ਉਹੀ ਪਾ, ਪੁੱਛ ਲਈ ਉਹਨੂੰ ਕਿਹੜੀ ਪਾਉਣੀ ਆ।
ਤੇ ਬਾਈ ਅੰਕਿਤ ਹੋਰਾਂ ਦਾ, ਬਾਈ ਸਿਕੰਦਰ ਹੋਰਾਂ ਦਾ ਬਹੁਤ ਬਹੁਤ ਧੰਨਵਾਦ ਬਾਈ, ਜਿਹੜੇ ਵੀਰਾਂ ਨੇ ਬਾਈ ਇਹ ਜਿਹੜੀ ਸੇਵਾ ਗਈ ਉਹ ਸੰਭਾਲੀ ਹੈਗੀ। ਬਹੁਤ ਬਹੁਤ ਧੰਨਵਾਦ ਵੀਰ ਹੋਰਾਂ ਦਾ।
ਹਾਂਜੀ ਹਾਂਜੀ
ਇਹ ਹੁੰਦੀ ਆ ਬਾਈ ਜਿਹਨੇ ਸੇਵਾ ਕਰਨੀ ਹੁੰਦੀ ਆ ਨਾ। ਆਪਣਾ ਬਾਈ ਸਿਕੰਦਰ ਕਿੱਧਰ ਨੂੰ ਗਿਆ? ਸਿਕੰਦਰ ਆ ਜਾਓ ਬਾਈ, ਤੁਹਾਡੇ ਮਾਈਕ ਲੱਗਿਆ ਪਿਆ ਹੈਗਾ।
ਮਾਈਕ ਤੁਹਾਡੇ ਕੋਲ ਹੈ।
ਹਾਂ ਬਾਈ, ਬਾਈ ਦੇ ਵੀ ਲੱਗਿਆ ਹੋਇਆ ਬਾਈ, ਦੋ ਨੇਗੇ।
ਹਾਂਜੀ ਹਾਂਜੀ
ਠੀਕ ਹੈ। ਤੇ ਇਹ ਬਾਈ ਮੰਨ ਲਓ ਵੀ ਜਿਵੇਂ ਆ ਉਹਨਾਂ ਸੁਰਾਂ ਨਾਲ ਹੀ ਲੱਗਿਆ ਹੋਇਆ ਜਾਂ ਕਿਵੇਂ ਆ ਬਾਈ?
ਹਾਂਜੀ, ਸੂਏ ਮਾਰਨ ਕਰਕੇ ਵੀਰੇ।
ਹਾਂ
ਵੀਰੇ ਟੂਟੀਆਂ ਵੀ ਤੋੜਤੀਆਂ, ਸੂਏ ਮਾਰਤੇ ਜੀ। ਫਿਰ ਉਹ ਟਿਊਬਾਂ ਪਾ ਰਹੇ, ਜਿਹੜਾ ਟਾਇਰ ਕੋਈ ਪਾਟਿਆ ਵਾ ਫਿਲਹਾਲ ਉਹ ਟਾਇਰ ਪਾ ਦਾਂਗੇ।
ਹਾਂ,
ਹਲੇ ਤੱਕ ਤਾਂ ਟਿਊਬਾਂ ਪਾੜੀਆਂ ਵੀ ਨੇ, ਜੋ ਟਿਊਬਾਂ ਪਾ ਰਹੇ ਆ ਜੀ।
ਠੀਕ ਆ ਬਾਈ, ਠੀਕ ਆ।
ਜਿੰਨੇ ਟਾਇਰ ਹੋਣਗੇ ਜੀ, ਉਹ ਟਾਇਰ ਵੀ ਸਾਰੇ ਚੇਂਜ ਕਰਾਂਗੇ।
ਹਾਂਜੀ, ਨਹੀਂ ਨਹੀਂ ਬਿਲਕੁਲ ਬਾਈ, ਤੁਹਾਡਾ ਬਹੁਤ ਬਹੁਤ
ਕੱਲ ਅਸੀਂ ਟਾਇਰ ਲੈ ਕੇ ਆਏ ਸੀ ਉਹ
ਕੱਲ ਅਸੀਂ ਟਾਇਰ ਲੈ ਕੇ ਆਏ ਸੀ, ਕੱਲ ਸਾਨੂੰ ਕਹਿਣ ਲੱਗੇ ਵੀ ਤੁਸੀਂ ਇੱਕ ਵਾਰੀ ਜਾਇਜ਼ਾ ਲੈ ਜਾਓ।
ਧੰਨਵਾਦ। ਹਾਂਜੀ। ਅੱਛਾ ਜੀ, ਕੱਲ ਤੁਸੀਂ ਟਾਇਰ ਲੈ ਕੇ ਆਏ ਸੀਗੇ?
ਕੱਲ ਟਾਇਰ ਲੈ ਕੇ ਆਏ ਸੀ ਜੀ, ਪੰਦਰਾਂ ਤੋਂ ਵੀਹ ਟਾਇਰ ਲੈ ਕੇ ਆਏ ਸੀਗੇ।
ਠੀਕ ਹੈ,
ਕੱਲ ਸਾਰਾ ਜਾਇਜ਼ਾ ਲੈ ਕੇ ਗਏ ਜੀ, ਉਹ ਤੋਂ ਬਾਅਦ ਟਿਊਬਾਂ ਲੈ ਕੇ ਆਏ। ਟਾਇਰ ਸਾਡੇ ਖਨੌਰੀ ਪਏ ਨੇ ਜੀ। ਕੱਲ ਕੱਲ ਕੋਈ ਟਾਇਰ ਚੇਂਜ ਨਹੀਂ ਹੋਇਆ, ਉਹਦੇ ਕਰਕੇ ਖਨੌਰੀ ਖੜੇ ਕਰਤੇ ਸੀ,
ਠੀਕ ਹੈ ਬਾਈ। ਅੱਛਾ, ਟਾਇਰ ਤੁਸੀਂ ਇੱਥੇ ਆਪਦੇ ਖਰਚੇ ਤੇ ਲੈ ਆਏ ਬਾਈ, ਹੈ?
ਲੈ ਆਏ ਸੀ ਜੀ।
ਦੇਖ ਲਓ ਭਰਾਵੋ, ਇੱਕ ਉਹ ਬੰਦੇ ਨੇ ਜਿਹੜੇ ਕਹਿੰਦੇ ਨੇ ਵੀ ਕਿਸਾਨ ਸਾਡੇ ਕੋਲੇ ਮੁਕਤਸਰ ਆਵੇ ਵੀ ਉੱਥੇ ਆ ਕੇ ਟਾਇਰ ਉਹ ਕਰਕੇ ਲੈ ਕੇ ਜਾਵੇ ਬਾਈ। ਤੁਹਾਡੇ ਬਾਈ ਆਪਣੀ ਟਾਇਰਾਂ ਦਾ ਕੰਮ ਆ ਜਾਂ ਆਪਣਾ ਕਾਹਦਾ ਕੰਮ ਆ?
ਨਹੀਂ ਵੀਰ ਜੀ, ਮੈਂ ਆੜਤੀਆਂ ਦਾ ਮੁੰਡਾ, ਸਾਡਾ ਇਹਨਾਂ ਨਾਲ ਵੀ ਉਹ ਪਿਆਰ ਹੈ ਵੀ ਨੌ ਮਾਸ ਦਾ ਰਿਸ਼ਤਾ ਹੈ।
ਆੜਤੀਆਂ ਦਾ ਮੁੰਡਾ, ਠੀਕ ਹੈ।
ਸਾਡਾ ਇਹਨਾਂ ਬਿਨਾਂ ਨਹੀਂ ਸਰਦਾ ਤੇ ਇਹਨਾਂ ਦਾ ਸਾਡੇ ਬਿਨਾਂ ਨਹੀਂ ਸਰਦਾ।
ਹਾਂ, ਸਹੀ ਗੱਲ, ਬਿਲਕੁਲ ਬਿਲਕੁਲ ਬਾਈ, ਬਿਲਕੁਲ। ਨਹੀਂ ਨਹੀਂ ਬਿਲਕੁਲ ਬਾਈ। ਤੇ ਅੱਗੇ ਬਾਈ ਕਿਹੜੇ ਕਿਹੜੇ ਟਰੈਕਟਰਾਂ ਦਾ ਕਰਾਤਾ ਕੰਮ? ਅੰਕਿਤ ਬਾਈ ਆ ਜਾਓ, ਮਾੜਾ ਦਿਖਾ ਦਈਏ ਆਪਾਂ ਹਨਾ।
ਇੱਧਰ ਹੈ ਜੀ, ਇੱਧਰ ਹੋਇਆ, ਇੱਧਰਲਾ ਪੈਂਡਿੰਗ ਹੈ, ਇੱਧਰ ਹੋਇਆ ਜੀ।
ਠੀਕ ਹੈ ਜੀ, ਠੀਕ ਹੈ। ਆ ਜਾਓ ਜੀ, ਆ ਜਾਓ ਬਾਈ, ਜਿਹੜੇ ਜਿਹੜੇ ਟਰੈਕਟਰਾਂ ਦਾ ਬਾਈ ਕੰਮ ਹੋ ਗਿਆ ਹਨਾ, ਆਪਾਂ ਉਹ ਦਿਖਾ ਦਈਏ।
ਆਹ ਖੜਾ ਜੀ,
ਆਹ ਵੀ ਦੇਖ ਬਾਈ, ਟਰਾਲੀ ਦਾ ਵੀ ਟਾਇਰ ਹੋਇਆ, ਠੀਕ ਹੈ,
ਇਹਦਾ ਹੋ ਗਿਆ ਜੀ ਸਾਰਾ, ਉਹਦਾ ਹੋ ਗਿਆ, ਇਹਦਾ ਹੋ ਗਿਆ।
ਠੀਕ ਹੈ ਜੀ। ਅੱਛਾ, ਇੱਕ ਤਾਂ ਆਹ ਟਰੈਕਟਰ ਦਾ ਕੰਮ ਹੋ ਗਿਆ ਹਨਾ।
ਹਾਂਜੀ,
ਠੀਕ ਆ ਬਾਈ, ਠੀਕ ਆ। ਤੇ ਇਹਨੂੰ ਵੀ ਬਾਈ ਜਮਾ ਆਪਾਂ ਦੇਖ ਲਓ ਵੀ ਟਾਇਰਾਂ ਨੂੰ ਜਿਹੜਾ ਹੈਗਾ, ਚਾਰੇ ਟਾਇਰ ਥੱਲੇ ਸੀ ਬਾਈ।
ਚਾਰੋਂ ਟਾਇਰ ਇਹਦੇ ਥੱਲੇ ਸੀ ਜੀ, ਸੂਏ ਮਾਰੇ ਹੋਏ ਸੀ, ਟੂਟੀਆਂ ਤੋੜੀਆਂ ਹੋਈਆਂ ਸੀ।
ਠੀਕ ਹੈ ਜੀ, ਠੀਕ ਹੈ। ਨਹੀਂ ਨਹੀਂ ਬਹੁਤ ਸੋਹਣਾ ਉਪਰਾਲਾ ਬਾਈ ਹਨਾ। ਤੇ ਹੁਣ ਤੱਕ ਬਾਈ ਕਿੰਨੇ ਟਰੈਕਟਰਾਂ ਦਾ ਕੰਮ ਕਰਤਾ ਬਾਈ?
ਚਾਰ ਤੋਂ ਪੰਜ ਦਾ ਹੋ ਗਿਆ ਜੀ।
ਠੀਕ ਹੈ ਬਾਈ,
ਦੋ ਅਰਜਨ ਹੋ ਗਏ, ਹੋ ਗਿਆ।
ਜਿਹੜੀਆਂ ਅੱਗੇ ਗੱਡੀਆਂ ਖੜੀਆਂ ਨੇ।
ਠੀਕ ਹੈ ਜੀ। ਤੇ ਆਹ ਟਰੈਕਟਰ ਵੀ ਠੀਕ ਕਰਤਾ ਵੀਰ ਹੋਰਾਂ ਨੇ, ਤੇ ਉਹ ਗੱਡੀ ਦਾ ਕੰਮ ਵੀ ਚੱਲੀ ਜਾਂਦਾ ਹਨਾ।
ਠੀਕ ਹੈ।
ਤੇ ਇਹਦਾ ਹੋ ਗਏ, ਹੁਣ ਕਰ ਦਾਂਗੇ, ਉਧਰੋਂ ਫ੍ਰੀ ਹੋ ਜਾਣਗੇ ਕਿਉਂਕਿ ਮੁੰਡੇ ਤਿੰਨ ਨੇ ਨਾ ਕਰਨ ਵਾਲੇ।
ਹਾਂ, ਤੇ ਇਹਨਾਂ ਦਾ ਹੋ ਗਿਆ ਬਾਈ। ਅੰਕਿਤ ਬਾਈ, ਇਹਦਾ ਵੀ ਹੋ ਗਿਆ ਕੰਮ ਹਨਾ? ਬਿਲਕੁਲ ਬਿਲਕੁਲ।
ਇਹਦਾ ਹੋ ਗਿਆ ਜੀ, ਇਹਦੇ ਵੀ ਚਾਰੇ ਟਾਇਰ ਥੱਲੇ ਸੀ, ਸੂਏ ਮਾਰੇ ਹੋਏ ਸੀ, ਚਾਰੋਂ ਟਿਊਬਾਂ ਨਵੀਆਂ ਪਈਆਂ ਨੇ ਜੀ।
ਠੀਕ ਆ ਬਾਈ, ਠੀਕ ਆ। ਨਹੀਂ ਨਹੀਂ ਬਾਈ, ਬਹੁਤ ਸੋਹਣਾ, ਤੁਹਾਡਾ ਧੰਨਵਾਦ ਬਾਈ ਹਨਾ। ਤੇ ਬਾਈ ਪ੍ਰਮਾਤਮਾ ਤੁਹਾਨੂੰ ਚੜ੍ਹਦੀ।
ਹਰਿਆਣਾ ਸਰਕਾਰ ਦੀ ਸਭ ਤੋਂ ਘਿਨਾਉਣੀ ਹਰਕਤ ਆ ਕਾਰ ਦੀ ਨਿਸ਼ਾਨੀ ਹੈ ਜੀ। ਇਹ ਮੈਡੀਕਲ ਵਾਲਿਆਂ ਦੀ ਕਾਰ ਸੀ, ਆਪਣੇ ਭਰਾਵਾਂ ਦੀ, ਡਾਕਟਰਾਂ ਦੀ।
ਹਾਂ, ਠੀਕ ਹੈ ਜੀ,
ਉਹਨਾਂ ਦੇ ਲਾਠੀ ਚਾਰਜ ਵੀ ਕੀਤਾ ਗਿਆ ਤੇ ਉਹਨਾਂ ਦੀ ਗੱਡੀ ਨੂੰ ਪੂਰਾ ਤੋੜ ਭੰਨ ਕੀਤਾ ਗਿਆ।
ਬਿਲਕੁਲ ਜੀ ਬਿਲਕੁਲ।
ਸਾਡੇ ਇਸ ਗੱਡੀ ਦੇ ਵਿੱਚ ਇੱਕ ਭਰਾ ਦੀ ਬਾਂਹ ਵੀ ਟੁੱਟੀ ਹੈ।
ਠੀਕ ਹੈ ਜੀ। ਜਿਹੜਾ ਉਹ ਮੁੰਡਾ ਅਮਰਤ ਸੀਗਾ ਡਾਕਟਰ ਸਾਹਿਬਮਾਨ ਦੀ ਟੀਮ ਦਾ।
ਹਾਂਜੀ ਹਾਂਜੀ ਹਾਂਜੀ
ਠੀਕ ਹੈ, ਠੀਕ ਹੈ। ਨਹੀਂ ਬਿਲਕੁਲ ਬਾਈ, ਤੁਸੀਂ ਦੇਖ ਲਓ ਯਾਰ, ਗੱਡੀ ਐ ਜਮਾ ਉਹ ਕਰੀ ਪਿਆ ਵੀ ਖਤਮ ਕਰਨ ਵਾਲਾ ਕੰਮ ਕਰਿਆ ਪਿਆ, ਦੇਖ ਲਓ ਯਾਰ, ਹੋਰ ਬੰਦਾ ਕੀ ਉਹ ਕਰੂਗਾ, ਦੇਖ ਲਓ।
ਬਾਈ ਜੀ, ਪਹਿਲਾਂ ਆਪਾਂ ਇਹ ਸੁਣਦੇ ਹੁੰਦੇ ਸੀਗੇ ਵੀ ਇਹ ਬਾਗਾ ਬਾਰਡਰ ਹੈ, ਇਹ ਅਟਾਰੀ ਬਾਰਡਰ ਹੈ, ਪਰ ਇਹਨਾਂ ਕੋਝੀਆਂ ਸਰਕਾਰਾਂ ਨੇ ਹਰਿਆਣੇ ਤੇ ਪੰਜਾਬ ਦਾ ਬਾਰਡਰ ਬਣਾਤਾ।
ਹਾਂ ਜੀ,
ਜਿੱਦਾਂ ਆਪਾਂ ਇਸ ਦੇਸ਼ ਦੇ ਵਸਨੀਕ ਨਾ ਹੋਈਏ, ਜੇ ਆਪਾਂ ਨੇ ਹੁਣ ਹਰਿਆਣੇ 'ਚ ਜਾਣਾ ਤਾਂ ਜਾ ਨਹੀਂ ਸਕਦੇ।
ਬਿਲਕੁਲ ਬਾਈ,
ਇਹ ਇਹ ਬਾਗਾ ਬਾਰਡਰ ਵਾਲਾ ਹੀ ਕੰਮ ਬਣਾਤਾ।
ਜਾ ਨਹੀਂ ਸਕਦੇ ਬਿਲਕੁਲ ਬਾਈ, ਬਹੁਤ ਔਖਾ ਸਿਸਟਮ ਉਹ ਹੋ ਰਿਹਾ ਬਾਈ। ਉਤੋਂ ਬਾਈ ਇਹਨਾਂ ਨੇ ਨਾ ਕੀ ਕਰਿਆ, ਜਿੱਦਨੇ ਗੱਡੀਆਂ ਭੰਨ ਰਹੇ ਸੀਗੇ, ਸਭ ਤੋਂ ਵੱਡੀ ਸਿਆਸਤ ਕੀਤੀ ਗਿਆ ਵੀ ਲੋਕਾਂ ਦਾ ਧਾਰਮਿਕ ਤੌਰ ਤੇ ਵੀ ਆਪਦਾ ਫਰਕ ਪਾਈਏ। ਇਹ ਜਦੋਂ ਗੱਡੀਆਂ ਭੰਨ ਰਹੇ ਸੀਗੇ ਤੇ ਉਧਰ ਕਿਸਾਨ ਯੂਨੀਅਨ ਵਾਲੇ ਝੰਡੇ ਰੋਲ ਰਹੇ ਸੀ, ਜਿਹੜੇ ਵੀਰਾਂ ਨੇ ਸੁਣਿਆ ਕਹਿੰਦੇ ਬਾਈ ਜੈ ਸ੍ਰੀ ਰਾਮ ਦੇ ਨਾਅਰੇ ਲਾ ਰਹੇ ਸੀ ਹਨਾ। ਉਹ ਗੱਲ ਕੀਤੀ ਵੀ ਪੰਜਾਬ ਦੇ ਵਿੱਚ ਮੰਨ ਲਾ ਵੀ ਸਿੱਖਾਂ ਦਾ ਤੇ ਹਿੰਦੂ ਭਾਈਚਾਰੇ ਦਾ ਹਨਾ, ਕਿਉਂ ਮੋਸਟਲੀ ਜਿਹੜੇ ਕਿਸਾਨੀ ਨਾਲ ਸੰਬੰਧ ਰੱਖਦੇ ਹੈਗੇ ਬੰਦੇ ਸਿੱਖ ਧਰਮ ਨਾਲ ਨੇਗੇ, ਤੇ ਜਿਹੜੇ ਕਿਸਾਨ ਬੰਦੇ ਆੜ੍ਹਤੀਆਂ ਨਾਲ ਜੁੜੇ ਹੋਏ ਨੇ ਸਾਰੇ ਹਿੰਦੂ ਭਾਈ ਭਾਈਚਾਰੇ ਨਾਲ ਨੇ, ਸੇਠਾਂ ਨਾਲ ਜੁੜੇ ਹੋਏ ਹਨਾ।
ਹਾਂਜੀ
ਇਹਨਾਂ ਦੀ ਇਹ ਵੀ ਉਹ ਸੀਗੀ ਸਾਜ਼ਿਸ਼ ਸੀਗੀ ਵੀ ਇਹਨਾਂ ਨੂੰ ਆਪਸ ਦੇ ਵਿੱਚ ਭਿੜਾ ਕੇ ਮਾਰ ਦਈਏ।
ਬਾਈ ਜੀ, ਜੇ ਇਹਨਾਂ ਗੱਲਾਂ ਵਾਸਤੇ ਸਾਨੂੰ ਲੜਾ ਕੇ ਮਾਰਨਗੇ, ਕੱਲ ਨੂੰ ਹਿੰਦੂਆਂ ਦਾ ਤੇ ਸਾਡੇ ਕਿਸਾਨ ਭਰਾਵਾਂ ਦਾ ਦੋਵਾਂ ਦਾ ਝੰਡਾ ਲਹਿਰਾ ਦਾਂਗੇ ਇੱਥੇ,
ਬਿਲਕੁਲ ਬਿਲਕੁਲ ਬਾਈ, ਬਿਲਕੁਲ ਬਿਲਕੁਲ ਬਾਈ, ਸਹੀ ਗੱਲ ਆ ਬਾਈ, ਫੇਰ ਠੀਕ ਆ ਬਿਲਕੁਲ ਬਾਈ।
ਫੇਰ ਠੀਕ ਹੈ ਜੀ।
ਹਾਂ, ਸਾਂਝੀਵਾਲਤਾ ਦਾ ਪ੍ਰਤੀਕ ਹੈਗਾ,
ਇਹ ਪ੍ਰਤੀਕ ਕਰ ਦਾਂਗੇ ਕਿ ਹਾਂ ਅਸੀਂ ਹਿੰਦੂ, ਸਿੱਖ, ਮੁਸਲਮਾਨ, ਈਸਾਈ ਚਾਰੋਂ ਭਾਈ ਭਾਈ।
ਸਭ ਇਕੱਠੇ ਆਂਗੇ ਚਾਰੋਂ ਭਾਈ ਭਾਈ। ਬਿਲਕੁਲ ਬਾਈ, ਬਿਲਕੁਲ ਬਾਈ। ਆਪਣੇ ਤਾਂ ਲੋਕ ਹੁਣ ਇੰਨੀ ਕੁ ਸਮਝ ਆ ਗਈ ਵੀ ਗੱਲਾਂ ਨੂੰ ਸਮਝਣ ਲੱਗ ਪਏ। ਨਹੀਂ ਪਹਿਲਾਂ ਸਰਕਾਰਾਂ ਦਾ ਇਹੀ ਕੰਮ ਹੁੰਦਾ ਸੀ, ਕੋਈ ਕਿਸੇ ਨੇ ਮੰਨ ਲਾ ਵੀ ਮੁਸਲਮਾਨਾਂ ਦੇ ਘਰੇ ਡਿੱਗਿਆ ਤਾਂ ਕਿਸੇ ਨੇ ਹਿੰਦੂਆਂ ਦੇ ਘਰੇ ਡਿੱਗਿਆ ਤਾਂ ਲੋਕ ਲੜੀ ਜਾਂਦੇ ਤੇ ਲੀਡਰ ਬਾਈ ਵੋਟਾਂ ਲੈ ਕੇ ਮਗਰੋਂ ਪਰਾਂ ਜਾਂਦੇ ਹਨਾ। ਬਾਈ ਤੁਹਾਡਾ ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ ਇੰਨੀ ਬਾਈ ਸੇਵਾ ਕੀਤੀ, ਬਹੁਤ ਧੰਨਵਾਦ।
ਬਿਲਕੁਲ ਜੀ,
ਪ੍ਰਮਾਤਮਾ ਬਾਈ ਤੁਹਾਨੂੰ ਚੜ੍ਹਦੀ ਕਲਾ ਰੱਖੇ ਹਨਾ। ਤੁਸੀਂ ਅੰਕਿਤ ਬਾਈ ਅਸਲ 'ਚ ਆੜ੍ਹਤੀਆ ਹੋਣ ਦਾ ਫਰਜ਼ ਨਿਭਾਤਾ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ।
ਕਹਿੰਦੇ ਹੁੰਦੇ ਨੇ, ਕਹਿੰਦੇ ਆੜ੍ਹਤੀਆ ਕਿਸਾਨ ਦਾ ਪਿਓ ਹੁੰਦਾ ਹੈ ਹਨਾ। ਸਾਡੇ ਮੰਨ ਲਓ ਆਮ ਹੀ ਲੋਕ ਕਹਿੰਦੇ ਆ, ਕਹਿੰਦੇ ਵੀ ਆੜ੍ਹਤੀਆ ਜੱਟ ਦਾ ਪਿਓ ਹੁੰਦਾ।
ਬਿਲਕੁਲ ਜੀ ਬਿਲਕੁਲ।
ਜਦੋਂ ਪੁੱਤ ਨੂੰ ਕਾਹੇ ਚੀਜ਼ ਦੀ ਜ਼ਰੂਰਤ ਪੈਂਦੀ ਹੈ ਨਾ ਬਾਈ, ਜਿਵੇਂ ਮੈਂ ਸਾਡੇ ਘਰਾਂ 'ਚ ਦੇਖੇ ਨੇ ਵੀ ਕਈ ਵਾਰ ਕੋਈ ਬੰਦਾ ਢਿੱਲਾ ਹੋ ਗਿਆ, ਡੀਐਮਸੀ 'ਚ ਜਾਂਦਾ, ਕਿਤੇ ਹੋਰ ਜਾਂਦਾ, ਤਾਂ ਆੜ੍ਹਤੀਆ ਮਗਰ ਬਾਈ ਲੱਖ ਲੱਖ ਰੁਪਈਆ ਦੇ ਕੇ ਭੇਜ ਦਿੰਦੇ ਸੀ ਵੀ ਜੇ ਕੋਈ ਗੱਲ ਆ ਗਈ।
ਰਾਤ ਨੂੰ ਇੱਕ ਇੱਕ ਵਜੇ ਚੌਂਕ 'ਚ ਜਾ ਕੇ ਖੜਦੇ ਆ ਜੀ, ਜਦੋਂ ਸਾਡੇ ਕਿਸੇ ਚਾਚੇ ਦਾ ਤਾਏ ਦਾ ਫੋਨ ਆਉਂਦਾ ਵੀ ਆਪਣੇ ਤੇ ਰਾਤ ਨੂੰ ਆਹ ਮਜਬੂਰੀ ਪੈ ਗਈ, ਤਾਂ ਨਾਲ ਇਹ ਵੀ ਪੁੱਛਦੇ ਆ ਵੀ ਚਾਚਾ ਮੈਂ ਚੱਲਾਂ ਨਾਲ, ਕਾਰ ਚਾਹੀਦੀ ਹੈ, ਕੀ ਚਾਹੀਦਾ ਦੱਸੋ।
ਹਾਂ ਬਿਲਕੁਲ ਬਿਲਕੁਲ ਬਾਈ, ਬਿਲਕੁਲ ਬਿਲਕੁਲ। ਹਾਂ ਨਹੀਂ ਨਹੀਂ ਬਿਲਕੁਲ ਬਾਈ, ਤੁਸੀਂ ਬਹੁਤ ਸੋਹਣਾ ਫਰਜ਼ ਅਦਾ ਕੀਤਾ, ਮੈਨੂੰ ਮਾਣ ਆ ਭਰਾਵਾ ਤੁਹਾਡੇ ਤੇ ਹਨਾ। ਤੇ ਹੋਰ ਵੀ ਬਾਈ ਆਪਾਂ ਕਹੀਏ ਵੀ ਪੰਜਾਬ ਦੇ ਜਿੰਨੇ ਵੀ ਆੜ੍ਹਤੀਏ ਵੀਰ ਨੇ ਤੇ ਬਾਈ ਵੀਰ ਹੋਰਾਂ ਤੋਂ ਸਿੱਖਿਆ ਲੈਣੀ ਚਾਹੀਦੀ ਆ। ਬਹੁਤ ਸੋਹਣਾ ਲੱਗਿਆ ਬਾਈ ਤੁਹਾਡਾ। ਜਿਹੜੇ ਉਦੋਂ ਟਰੈਕਟਰਾਂ ਦਾ ਨੁਕਸਾਨ ਹੋਇਆ ਸੀ ਨਾ, ਤੇ ਇੱਥੇ ਇਹਨਾਂ ਦਾ ਅੱਜ ਹੋ ਰਿਹਾ ਕੰਮ ਠੀਕ ਆ।
ਆਪਣੇ ਵਾਲੇ ਡੱਬੇ 'ਚ ਪਈ ਆ।
ਤੇ ਆਹ ਵੀਰ ਹੁਰੀਂ ਕਰ ਰਹੇ ਨੇ ਕੰਮ।
ਉਹ ਪੈਂਦੀ ਏ, ਪਹਿਲਾਂ ਮੈਂ ਪਾ ਕੇ ਨਹੀਂ ਆਇਆ ਉਹਦੇ।
ਤੇ ਤੁਸੀਂ ਲੈ ਕੇ ਆਏ ਹੋ ਜੀ? ਠੀਕ ਹੈ। ਕੀ ਨਾਮ ਜੀ ਆਪਣਾ, ਕਿੱਥੋਂ ਆਏਗੇ ਜੀ?
ਪਾਤੜਾਂ ਤੋਂ ਜੀ।
ਪਾਤੜਾਂ ਤੋਂ। ਠੀਕ ਹੈ। ਕੀ ਨਾਮ ਹੈ ਜੀ ਆਪਣੀ ਦੁਕਾਨ ਦਾ?
ਮੇਰਾ ਨਾਮ ਨਿਖਿਲ ਕੁਮਾਰ ਹੈ ਜੀ। ਨਿਖਿਲ ਕੁਮਾਰ ਜੀ।
ਨਿਖਿਲ ਕੁਮਾਰ, ਠੀਕ ਹੈ। ਕਿਵੇਂ ਤੁਹਾਡੇ ਵੱਲੋਂ ਇਹ ਸੇਵਾ ਹੋਈ ਜਾ ਰਹੀ ਹੈ ਜਾਂ ਕਿਵੇਂ ਹੈ ਜੀ?
ਸਾਡਾ ਇੱਕ ਵੱਡਾ ਭਾਈ ਅੰਕਿਤ ਕਰਕੇ ਪਾਤੜਾਂ ਜੀ, ਉਹਦੇ ਵੱਲੋਂ ਸਾਨੂੰ ਹੁਕਮ ਹੋਇਆ, ਵੀਰਾ ਵੀ ਉਰੀ ਹੈ, ਉਹਦੇ ਨੀਚੇ ਅੰਦਰ ਉਹਦੇ ਅੰਡਰ ਚੱਲ
ਠੀਕ ਹੈ ਜੀ, ਠੀਕ ਹੈ ਜੀ,
ਸਾਰੀ ਸੇਵਾ ਕਰ ਰਹੇ ਹਾਂ ਜੀ।
ਕੇ ਸੇਵਾ ਕਰਾ ਰਿਹਾ ਜੀ।
ਠੀਕ ਹੈ। ਦੇਖ ਲਓ ਭਰਾਵੋ, ਜਿਵੇਂ ਮੈਂ ਤੁਹਾਨੂੰ ਕਿਹਾ ਸੀਗਾ ਵੀ ਬਾਈ ਜਿਹਨੇ ਸੇਵਾ ਕਰਨੀ ਹੁੰਦੀ ਹੈ ਨਾ, ਉਹ ਤਾਂ ਬੰਦਿਆਂ ਨੂੰ ਲੈ ਕੇ ਉਰੇ ਆ ਜਾਂਦਾ। ਜਿਵੇਂ ਤੁਸੀਂ ਵੀ ਦੇਖਦੇ ਹੋ ਸਾਰਾ ਇੱਕ ਮੁਕਤਸਰ ਦਾ ਪੋਸਟਰ ਬਾਈ ਵਾਇਰਲ ਹੋ ਰਿਹਾ ਸੀ ਨਾ।
ਇਹ ਮੰਨ ਲਓ ਹਿੰਦੂਆਂ ਕੰਨੀਓ ਪਹਿਲ ਆਪਣੇ ਭਾਈਚਾਰੇ ਨੂੰ
ਵੀਰ ਇਹ ਵੀਰ
ਠੀਕ ਹੈ ਜੀ, ਠੀਕ ਹੈ।
ਪਹਿਲ ਦਿੱਤੀ ਆ, ਰਲ ਕੇ ਨਾਲ ਨੇ ਹਿੰਦੂ ਭਾਈਚਾਰੇ ਦੇ।
ਨਹੀਂ ਨਹੀਂ ਬਿਲਕੁਲ ਬਾਈ, ਆਪਣੇ ਹਿੰਦੂ ਭਾਈਚਾਰੇ ਦੇ ਵੀਰ ਆਪਣੇ ਨਾਲ ਖੜੇ ਨੇ, ਕਿਸਾਨ ਵੀਰਾਂ ਨਾਲ ਹਨਾ। ਬਿਲਕੁਲ ਬਾਈ, ਤੁਹਾਡੀ ਆਪਾਂ ਕਹੀਏ ਵੀ ਅਸੀਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਆਂਗੇ। ਤੇ ਇਹੀ ਗੱਲ ਮੈਂ ਕਹਿ ਰਿਹਾ ਸੀ ਆਪਣੇ ਭਰਾਵਾਂ ਨੂੰ ਬਾਈ, ਜਿਹਨੇ ਸੇਵਾ ਕਰਨੀ ਹੁੰਦੀ ਆ ਉਹ ਵੀਰ ਕੋਈ ਪੋਸਟਾਂ ਵਾਇਰਲ ਨਹੀਂ ਕਰਦਾ ਹੈਗਾ, ਉਹ ਤਾਂ ਜਿਹਨੇ ਆਉਣਾ ਹੁੰਦਾ ਵੀਰ ਹੁਰੀਂ ਆ ਰਹੇ ਨੇ। ਤੇ ਇਹ ਨੇ ਬਾਈ ਜੀ ਆਪਣੇ। ਠੀਕ ਹੈ। ਕੀ ਨਾਮ ਆ ਬਾਈ ਜੀ ਆਪਣਾ?
ਅੰਕਿਤ ਗਰਗ ਜੀ।
ਅੰਕਿਤ ਗਰਗ। ਤੇ ਅੰਕਿਤ ਬਾਈ ਜੀ, ਕਿਵੇਂ ਸੁਣ ਤੁਸੀਂ ਇੱਥੇ ਕਿਸਾਨ ਵੀਰਾਂ ਦੀ ਸੇਵਾ ਕਰ ਰਹੇ ਹੋ, ਕਿਵੇਂ ਮਨ ਦੇ ਵਿੱਚ ਵਿਚਾਰ ਆਇਆ ਬਾਈ?
ਅਸੀਂ ਇਸ ਤੋਂ ਪਹਿਲਾਂ ਦੋ ਵਾਰ ਆਏ ਸੀ ਜੀ, ਜੂਸ ਦੀਆਂ ਤੇ ਕੋਲਡ ਡਰਿੰਕ ਦੀਆਂ ਬੋਤਲਾਂ ਲੈ ਕੇ।
ਠੀਕ ਹੈ, ਠੀਕ ਹੈ ਬਾਈ ਜੀ।
ਦੂਜੀ ਵਾਰ ਅਸੀਂ ਉਦੋਂ ਆਏ ਸੀ ਜੀ ਇੱਕੀ ਤਰੀਕ ਨੂੰ, ਜਦੋਂ ਹਰਿਆਣਾ ਸਰਕਾਰ ਦੇ ਗੁੰਡਿਆਂ ਨੇ ਆ ਕੇ ਆਪਣੇ ਪੰਜਾਬ ਦੇ ਕਿਸਾਨਾਂ ਦੇ ਉੱਤੇ ਲਾਠੀ ਚਾਰਜ ਕੀਤਾ, ਤੋੜ ਭੰਨ ਕੀਤੀ।
ਹਾਂਜੀ ਹਾਂਜੀ
ਸਭ ਤੋਂ ਵੱਡੀ ਗੱਲ, ਇਹਨਾਂ ਨੇ ਲਾਠੀ ਚਾਰਜ ਕੀਤਾ, ਜੋ ਆਪਣੀ ਮੈਡੀਕਲ ਦੀ ਟੀਮ ਇੱਥੇ ਬੈਠੀ ਸੀ ਉਹਨਾਂ ਦੀ ਗੱਡੀ ਵੀ ਤੋੜੀ ਗਈ, ਉਹਨਾਂ ਦੇ ਉੱਤੇ ਲਾਠੀ ਚਾਰਜ ਵੀ ਕੀਤਾ ਗਿਆ, ਉਹਨਾਂ ਦੇ ਇੱਕ ਬੰਦੇ ਦੀ ਬਾਂਹ ਵੀ ਟੁੱਟੀ ਹੈ।
ਹਾਂਜੀ, ਬਾਂਹ ਵੀ ਟੁੱਟੀ ਹੈ ਜੀ ਮੁੰਡੇ ਦੀ। ਹਾਂ
ਉਸ ਦਿਨ ਅਸੀਂ ਇੱਥੇ ਹੀ ਸੀਗੇ ਜਿਸ ਦਿਨ ਸਾਡਾ ਇੱਕ ਕਿਸਾਨ ਭਰਾ ਸ਼ਹੀਦ ਹੋਇਆ।
ਹਾਂਜੀ,
ਅਸੀਂ ਇੱਥੋਂ ਤੋਂ ਦਸ ਪੰਦਰਾਂ ਫੁੱਟ ਦੂਰੀ ਤੇ ਖੜੇ ਸੀਗੇ, ਇੱਕਦਮ ਭਜਦੜ ਮੱਚੀ ਤੇ ਅਸੀਂ ਜਦੋਂ ਵਾਪਿਸ ਜਾ ਰਹੇ ਸੀ, ਵਾਪਿਸ ਜਾਂਦੇ ਜਾਂਦੇ ਅਸੀਂ ਆਹੀ ਸਾਰੇ ਭਰਾ ਸੀਗੇ, ਅਸੀਂ ਜਾਂਦੇ ਜਾਂਦੇ ਸਲਾਹ ਕੀਤੀ ਕਿ ਜੋ ਆਪਣੇ ਭਰਾਵਾਂ ਦਾ ਇੱਥੇ ਨੁਕਸਾਨ ਹੋਇਆ ਵੀ ਜਿੰਨਾ ਕੁ ਆਪਾਂ ਕਰ ਸਕਦੇ ਹਾਂ ਵੀ ਉਹ ਤੋਂ ਆਪਾਂ ਭੱਜਦੇ ਨਹੀਂ।
ਠੀਕ ਹੈ ਜੀ,
ਕੱਲ ਅਸੀਂ ਇੱਥੇ ਜਾਇਜ਼ਾ ਲੈਣ ਆਏ ਸੀ, ਅੱਜ ਮਿਸਤਰੀਆਂ ਨੂੰ ਨਾਲ ਲੈ ਕੇ, ਹਵਾ ਵਾਲੀ ਮਸ਼ੀਨ ਨਾਲ ਲੈ ਕੇ, ਟਾਇਰ ਖੋਲ੍ਹਣ ਵਾਲੀ ਮਸ਼ੀਨ ਨਾਲ ਲੈ ਕੇ ਇੱਥੇ ਆਏ ਆ ਜੀ।
ਠੀਕ ਹੈ ਜੀ, ਬਿਲਕੁਲ ਜੀ,
ਜਿਹੜੇ ਟਾਇਰਾਂ ਦੇ ਵਿੱਚੋਂ ਟਿਊਬਾਂ ਨਵੀਆਂ ਪੈਣ ਵਾਲੀਆਂ ਨੇ, ਟਿਊਬਾਂ ਨਵੀਆਂ ਪਵਾ ਰਹੇ ਆ, ਜਿਹੜਾ ਕੋਈ ਰਿਪੇਅਰ ਕਰਨ ਵਾਲਾ ਰਿਪੇਅਰ ਕਰਾ ਰਹੇ ਆ ਜੀ।
ਠੀਕ ਹੈ।
ਜਿਹੜਾ ਕੋਈ ਟਾਇਰ ਪਊ ਟਾਇਰ ਪਾ ਦਾਂਗੇ ਜੀ।
ਨਹੀਂ ਨਹੀਂ ਠੀਕ ਹੈ ਬਾਈ, ਬਹੁਤ ਵਧੀਆ ਬਾਈ ਤੁਹਾਡਾ ਉਪਰਾਲਾ। ਦੇਖ ਲਓ ਭਰਾਵੋ, ਇਹ ਹੁੰਦੀ ਹੈਗੀ ਸੇਵਾ ਆਪਣੇ। ਜਿਵੇਂ ਬਾਈ ਪਹਿਲਾਂ ਵੀ ਨਾ ਮੈਂ ਉਹ ਚੀਜ਼ ਤੇ ਸਟੈਂਡ ਲੈ ਗਿਆ ਸੀਗਾ, ਜਦੋਂ ਇੱਕ ਮੁਕਤਸਰ ਵਾਲੀ ਗੱਲ ਸੀ ਨਾ, ਮੈਂ ਉਹਨਾਂ ਨੂੰ ਵੀਰਾਂ ਨੂੰ ਫੋਨ ਕੀਤਾ, ਉਹ ਕਹਿੰਦੇ ਵੀ ਕੱਲਾ ਕੱਲਾ ਬੰਦਾ ਉਰੇ ਆਵੇ। ਮੈਂ ਵੀ ਕੱਲਾ ਕੱਲਾ ਬੰਦਾ ਨਹੀਂ ਆ ਸਕਦਾ ਉਹਤੇ ਲੈ ਕੇ, ਹਨਾ। ਤਾਂ ਉਹੀ ਗੱਲ ਆ ਬਾਈ, ਜਿਹਨੇ ਕਿਸੇ ਨੇ ਸੇਵਾ ਕਰਨੀ ਹੁੰਦੀ ਹੈਗੀ ਤਾਂ ਉਹ ਬੰਦਾ ਕੋਈ ਇਦਾਂ ਦੀ ਵਾਇਰਲ ਨਹੀਂ ਗੱਲ ਕਰਦਾ ਹੈਗਾ। ਆਹ ਵੀਰ ਹੋਰੀ ਲੱਗੇ ਵੇ ਹੈਗੇ, ਆਪ ਆਪ ਆ ਕੇ ਜਾਇਜ਼ਾ ਲੈ ਕੇ ਗਏ ਨੇ। ਅਸਲੀ ਸੇਵਾ ਤਾਂ ਬਾਈ ਤੁਹਾਡੀ ਆ।
ਕੱਲ ਨੂੰ ਮਕੈਨਿਕ ਵੀ ਲਿਆਵਾਂਗੇ ਵੀਰੇ, ਜਿਵੇਂ ਕਿਸੇ ਵਿੱਚ ਖੰਡ ਪਾਤੀ ਆਪਣੇ ਟਰੈਕਟਰਾਂ ਦੇ ਜਾਂ ਕਈ ਵਿੱਚ ਨੂਣ ਪਾ ਗਏ, ਉਹ ਜਿਵੇਂ ਵੀ ਇਹਨਾਂ ਦੀ ਟੈਂਕੀਆਂ ਦੀ ਸਾਫ਼ ਸਫਾਈ ਕਰਾ ਕੇ ਟਰੈਕਟਰ ਚੱਲਦੇ ਕਰਾਂਗੇ।
ਹਾਂਜੀ ਹਾਂਜੀ, ਬਿਲਕੁਲ ਜੀ। ਹਾਂ, ਇਸੇ ਟਰੈਕਟਰ ਦੀ ਟੈਂਕੀ ਦੀ ਜਿਹਦੇ ਅਸੀਂ ਦਿਖਾਇਆ ਸੀਗਾ ਬਾਈ ਵੀ ਉੱਪਰ ਖੰਡ ਤੇ ਉਹ, ਹਨਾ।
ਇਹ ਵੀ ਆ ਜੀ, ਇੱਕ ਅੱਗੇ।
ਹਾਂ, ਖੰਡ ਤੇ ਨੂਨ ਵਗੈਰਾ ਸਾਰਿਆਂ ਤੇ।
ਖੜਿਆ ਜੀ, ਅਰਜਨ ਖੜਿਆ ਜੀ।
ਹਾਂ ਬਿਲਕੁਲ ਬਾਈ,
ਜਿਵੇਂ ਇੱਕ ਦੀ ਬੈਟਰੀ ਲੈ ਗਏ।
ਬਿਲਕੁਲ ਜੀ ਬਿਲਕੁਲ।
ਹਾਂਜੀ, ਨੁਕਸਾਨ ਉਹਨਾਂ ਨੇ ਬਹੁਤ ਕੀਤਾ ਸਾਰੇ ਟਰੈਕਟਰਾਂ ਦਾ ਜੀ।
ਇਹ ਸਾਰਾ ਫਿਰ ਬਾਈ ਤੁਸੀਂ ਆ ਆਪਦੇ ਵੱਲੋਂ ਖੁਦ ਦੇ ਵੱਲੋਂ ਕਰ ਰਹੇ ਹੋ ਜਾਂ ਵੀ ਕੋਈ ਤੁਹਾਡਾ ਗਰੁੱਪ ਆਗਾ ਭਰਾਵਾਂ ਦਾ ਜਿਵੇਂ ਆਪਾਂ?
ਜਿਹੜੇ ਅਸੀਂ ਭਰਾ ਇੱਥੇ ਖੜੇ ਆ ਜੀ ਤੇ ਸਾਡੇ ਹੋਰ ਭਰਾ ਅੱਜ ਬਿਜੀ ਸੀਗੇ, ਉਹ ਨਹੀਂ ਆ ਸਕੇ, ਉਹ ਕਰ ਰਹੇ ਨੇ ਜੀ।
ਹਾਂਜੀ, ਠੀਕ ਹੈ ਜੀ।
ਕਹਿਣ ਨੂੰ ਤਾਂ ਸਾਰੇ ਕਹੀ ਜਾਂਦੇ ਆ ਮੈਂ ਕਰ ਦੂੰਗਾ, ਮੈਂ ਕਰ ਦੂੰਗਾ, ਪਰ ਅਸੀਂ ਕਹਿੰਦੇ ਆ ਵੀ ਸਭ ਦਾ ਦਸੌਂਧ ਪੈ ਜੇ ਤਾਂ ਉਹ ਸਭ ਤੋਂ ਵਧੀਆ ਗੱਲ ਹੈ ਜੀ।
ਹਾਂਜੀ, ਬਿਲਕੁਲ ਜੀ, ਸਭ ਤੋਂ ਵਧੀਆ ਜੀ। ਹਾਂ, ਕਰਵਾਉਣ ਨੂੰ ਤਾਂ ਜਿਵੇਂ ਆਪਾਂ ਕਹੀਏ ਬਾਈ।
ਮਿਸਤਰੀ ਨੂੰ ਲੈ ਕੇ ਆਵਾਂਗੇ ਜੀ ਇੱਕ ਅੱਧੇ ਦਿਨ ਚ, ਸਾਰਾ ਜੋ ਰਿਪੇਅਰ ਹੋਣ ਵਾਲਾ ਰਿਪੇਅਰ ਵੀ ਕਰਵਾਵਾਂਗੇ।
ਹਾਂ, ਠੀਕ ਹੈ ਜੀ, ਬਿਲਕੁਲ।
ਇਹਨਾਂ ਟਰੈਕਟਰਾਂ ਨੂੰ ਉਦੋਂ ਤੱਕ ਠੀਕ ਕਰਾਂਗੇ ਜਦੋਂ ਤੱਕ ਇਹਨਾਂ ਨੂੰ ਸਟਾਰਟ ਕਰਕੇ ਹਰਿਆਣਾ ਸਰਕਾਰ ਦੀ ਹਿੱਕ ਤੇ ਨਹੀਂ ਚਾੜਦੇ।
ਨਹੀਂ ਬਿਲਕੁਲ ਬਾਈ ਜੀ। ਤੇ ਅੰਕਿਤ ਆਪਣਾ ਹਨਾ, ਅੰਕਿਤ ਬਾਈ ਜੀ, ਤੁਹਾਡਾ ਮੋਬਾਈਲ ਨੰਬਰ ਬੋਲ ਦਿਓ ਤਾਂ ਜੋ ਕਿਸੇ ਵੀ ਭਰਾ ਨੇ ਤੁਹਾਡੇ ਨਾਲ ਸੰਪਰਕ ਕਰਨਾ ਹੋਵੇ ਨਾ।
ਅੰਕਿਤ ਜੀ, ਮੇਰਾ ਨੰਬਰ ਹੈ ਜੀ ਪਚਾਨਵੇਂ ਅੱਠ ਸੌ ਸੋਲਾਂ ਡਬਲ ਜ਼ੀਰੋ ਡਬਲ ਜ਼ੀਰੋ ਇੱਕ,
ਪਚਾਨਵੇਂ ਅੱਠ ਸੌ ਸੋਲਾਂ ਅੱਠ ਸੌ ਸੋਲਾਂ ਪਚਾਨਵੇਂ ਅੱਠ ਸੌ ਸੋਲਾਂ double zero double zero one.
double zero double zero ਇੱਕ।
ਠੀਕ ਹੈ ਬਿਲਕੁਲ ਬਾਈ, ਅਸੀਂ ਤੁਹਾਡਾ ਨੰਬਰ ਵੀ ਉੱਪਰ ਪਾਵਾਂਗੇ। ਤੇ ਪਾਤੜਾਂ ਤੋਂ ਵੀਰ ਨੇ ਤੇ ਨਾਲ ਸਾਰੀ ਇਹਨਾਂ ਦੀ ਬਾਈ ਜਿੰਨੀ ਟੀਮ ਹੈ ਨਾ, ਸਭ ਦਾ ਧੰਨਵਾਦ। ਇੱਥੇ ਤੁਸੀਂ ਦੇਖ ਲਓ ਬਾਈ, ਹਵਾ ਵਗੈਰਾ ਭਰਨ ਵਾਲਾ ਸਾਰਾ ਸਿਸਟਮ ਵੀਰ ਹੋਰਾਂ ਦੇ ਬਾਈ ਕੋਲੇ ਆ। ਤੇ ਇਦੋਂ ਪਹਿਲਾਂ ਹੋਰ ਵੀ ਪਿੱਛੇ ਕਈ ਟਰੈਕਟਰ ਇਹਨਾਂ ਨੇ ਠੀਕ ਕਰਤੇ।
ਆਹ ਖੜੀਆਂ ਜੀ ਮਸ਼ੀਨਾਂ ਸਾਰੀਆਂ।
ਹਾਂਜੀ ਹਾਂਜੀ ਹਾਂਜੀ, ਆਜੋ ਜੀ। ਜਦੋਂ ਬਾਈ ਸਾਨੂੰ ਪਤਾ ਲੱਗਿਆ ਵੀ ਇੱਥੇ ਪਾਤੜਾਂ ਤੋਂ ਵੀਰ ਆਏ ਹੋਏ ਨੇ ਹਨਾ ਟਰੈਕਟਰਾਂ ਦੀ ਸਰਵਿਸ ਦੇ ਵਿੱਚ, ਬਾਈ ਜੋ ਵੀ ਟਰੈਕਟਰਾਂ ਨੂੰ ਨੁਕਸਾਨ ਹੋਇਆ ਕਹਿੰਦਾ ਵੀਰ ਹੋਰੀਂ ਆਏ ਨੇ। ਆਹ ਦੇਖੋ ਬਾਈ, ਇਸ ਤਰ੍ਹਾਂ ਬਾਈ ਜਿਹੜੀ ਟਾਇਰ ਖੋਲਣ ਵਾਲੀ ਮਸ਼ੀਨ ਆ ਗਈ, ਇਹਦੇ ਨਾਲ ਮੌਕੇ ਦੀ ਮੌਕੇ ਤੇ ਟਾਇਰ ਖੋਲ ਕੇ ਸਾਰਾ ਹੋ ਜਾਂਦਾ। ਆਹ ਜਿਹੜੀਆਂ ਗੱਡੀਆਂ ਦੇ ਟਾਇਰ ਵਗੈਰਾ ਹੋ ਗਏ ਸੀਗੇ, ਜਿਵੇਂ ਆਹ ਪਿਕਅਪ ਗੱਡੀ ਖੜੀ ਹੈਗੀ ਤੇ ਇਧਰ ਅੱਠ ਸੌ ਪਚਵੰਜਾ ਟਰੈਕਟਰ ਖੜਾ ਬਾਈ, ਜੋ ਵੀ ਇਹਨਾਂ ਨੂੰ ਦਿੱਕਤ ਆ ਰਹੀ ਹੈ।
ਇਹ ਟਰੈਕਟਰ ਸਟਾਰ ਉਹ ਕਰਤਾ ਜੀ।
ਠੀਕ ਹੈ।
ਇਹ ਬਾਈ ਜੀ ਦਾ ਟਰੈਕਟਰ ਲਓ ਇੰਟਰਵਿਊ ਇਹਨਾਂ ਦੀ।
ਤੇ ਕਿਹੜਾ ਪਿੰਡ ਆ ਬਾਈ ਜੀ ਆਪਣਾ?
ਮਹਿਮਾ ਸਰ ਜੀ, ਜ਼ਿਲ੍ਹਾ ਬਠਿੰਡਾ ਜੀ।
ਮਹਿਮਾ ਸਰਜਾਈ। ਠੀਕ ਹੈ। ਤੇ ਆਪਣੇ ਟਰੈਕਟਰ ਦੇ ਵਿੱਚ ਬਾਈ ਕੀ ਟਾਇਰਾਂ ਤੇ ਹੀ ਮਾਰ ਗਏ ਸੀਗੇ?
ਟਾਇਰਾਂ ਟੂਪਾਂ ਪਾੜਤੀਆਂ ਸੀ ਜੀ।
ਠੀਕ ਹੈ।
ਆ ਮੇਰੇ ਭਾਈ ਖੜੇ ਨੇ ਜੀ, ਇਹਨਾਂ ਨੇ ਸੇਵਾ ਕਰਵਾਈ ਹੈ ਜੀ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਜੀ, ਜਿਨ੍ਹਾਂ ਨੇ ਸਾਨੂੰ ਚੱਲਦਾ ਟਰੈਕਟਰ ਕਰ ਦੇਣਗੇ।
ਨਹੀਂ ਨਹੀਂ
ਪਰਮਾਤਮਾ ਇਹਨਾਂ ਦੀ ਕਮਾਈ 'ਚ ਬਰਕਤ ਪਾਵੇ।
ਬਿਲਕੁਲ ਬਾਈ ਬਿਲਕੁਲ ਹਨਾ, ਸਾਰਾ ਭਰਾ ਬਾਈ ਆਪਣੇ ਪੰਜਾਬ ਨਾਲ ਨੇਗੇ। ਹਿੰਦੂ ਭਾਈਆਂ ਦਾ ਵੀ ਅਸੀਂ ਬਹੁਤ ਜ਼ਿਆਦਾ ਆਪਾਂ ਕਹੀਏ ਬਾਈ ਸਤਿਕਾਰ ਕਰਦੇ ਹੈਗੇ। ਬਹੁਤ ਬਹੁਤ ਧੰਨਵਾਦ ਵੀਰਾਂ ਦਾ। ਆਹ ਖੜੇ ਨੇ ਬਾਈ, ਦੇਖੋ ਸਾਰੇ ਟਾਇਰ ਵਗੈਰਾ ਉਹ ਕਰ ਰਹੇ ਨੇ ਇਸ ਤਰ੍ਹਾਂ ਜੈਕ ਲਾ ਲਾ ਕੇ ਖੋਲ ਖੋਲ ਕੇ ਬਾਈ ਸਾਰੇ। ਠੀਕ ਆ ਬਾਈ ਜੀ, ਚੜ੍ਹਦੀ ਕਲਾ, ਸਾਡਾ ਪੰਜਾਬ ਸਾਡਾ ਦੇਸ਼ ਚੜ੍ਹਦੀ ਕਲਾ ਦੇ ਵਿੱਚ ਰਹੇ ਤੇ ਐਂ ਸਾਡਾ ਬਾਈ ਜਿਹੜਾ ਭਾਈਚਾਰਾ ਬਣਿਆ ਰਹੇ ਹਨਾ।
ਧੰਨਵਾਦ ਬਾਈ ਜੀ,
ਸੀਨਾ ਚੌੜਾ ਹੋ ਗਿਆ ਬਾਈ ਤੁਹਾਨੂੰ ਭਰਾਵਾਂ ਨੂੰ ਦੇਖ ਕੇ। ਠੀਕ ਆ ਬਾਈ ਜੀ, ਧੰਨਵਾਦ, ਮਿਹਰਬਾਨੀ, thank you.
ਧੰਨਵਾਦ ਜੀ, ਧੰਨਵਾਦ।